सरदार न्यूज चैनल देख रहे सभी दर्शकों का स्वागत है गुरदासपुर के मवानदा चौक में छह दुकानों में लगी आग का जायजा लेने पहुंचे सांसद सुखजिंदर सिंह रंधावा गुरदासपुर के अमामवाड़ा बाजार में रात करीब नौ बजे उस समय अफरा तफरी मच गई जब भीषण आग ने एक एक कर छह दुकानों को अपनी चपेट में ले लिया दुकानदारों के मुताबिक शॉर्ट सर्किट के कारण आग लगी और दुकानों में रखा करोड़ों रुपए का सामान जलकर राख हो गया लेकिन फायर ब्रिगेड की गाड़ी देर से पहुंची और आग पर काबू पाने में नाकाम रही जिससे आग भड़क गई सभी दुकानों में फैल गई दुकानों में इस बात को लेकर भी गुस्सा है कि शॉर्ट सर्किट से दुकानों में आग लगने की घटनाएं हो चुकी हैं लेकिन प्रशासन का कोई भी अधिकारी मौके पर नहीं पहुंचा है और आग लगने से किन दुकानदारों का सब कुछ बर्बाद हो गया है

ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਤੇ ਸਿੱਧਾ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਥੋਂ ਦੇ ਬਲਜੀਤ ਮੇਰੇ ਨਾਲ ਖੜਾ ਕਿ ਕਮੇਟੀ ਵਾਲਿਆਂ ਜਦੋਂ ਇੱਥੇ ਲੋਕਾਂ ਨੇ ਕਿਹਾ ਕਿ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ ਚਾਰ ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਸੱਤ ਦੁਕਾਨਾਂ ਨੇ ਤੋ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੈ ਰਟੈਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਆ ਉਹਦੇ ਚ ਇਹ ਚੀਜ਼ਾਂ ਕਵਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ ਇੰਪਲੋਇਮੈਂਟਲ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਹੈ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਤੁਹਾਡਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਜਿਹੜਾ ਇਹਦੇ ਵਿੱਚ ਪਾਰਲੀਮੈਂਟ 'ਚ ਵੀ ਇਹਦੀ ਜ਼ਰੂਰ ਆਵਾਜ਼ اٹੋਣੀ ਹੈ ਕਿ ਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਇਹ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਨੀਆਂ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਨੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਉਹ ਨਹੀਂ ਦੇਤੀ ਔਰ ਇਹ ਪੂਰੇ ਇਹਨਾਂ ਦੇ ਨਾਲ Chief Minister ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਿਬ ਨੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੇ ਮਦਦ ਵੀ ਕੀਤੀ ਜਾਓ ਦੁਕਾਨਦਾਰ ਕਹਿੰਦੇ ਕਿ ਫੇਲੀਅਰ ਪ੍ਰਸ਼ਾਸਨਿਕ ਹੈ ਜਿਹੜੀ ਅਸੀਂ ਆਏ ਫਾਇਰ ਬ੍ਰਿਗਡੀਆਂ ਆਈਆਂ ਨੇ ਪਾਣੀ ਨਹੀਂ ਹੈਗਾ ਪਾਈਪਾ ਪਾਣੀ ਨਹੀਂ ਸਰਦਾਰ ਉਦੇ ਕਰਕੇ ਅੱਗ ਵੱਧ ਗਈ ਨਹੀਂ ਦੇਖੋ ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਡੇਰਾ ਬਾਬਾ ਨਾਨਕ ਤੇ ਮੈਂ ਫਾਇਰ ਬ੍ਰਿਗੇਡ ਲੈ ਕੇ ਆ ਸੀ ਚੁੱਕ ਕੇ ਬਟਾਲੇ ਭੇਜ ਦਿੱਤੇ ਤੇ ਉਸ ਦਿਨ ਸਾਡੇ ਉਥੇ ਗਊਸ਼ਾਲਾ ਦੇ ਵਿੱਚ ਬੜੀ ਜਨਰਲ ਹਸਤਾਕ ਲੱਗੀ ਮਸ਼ਰਾਲੇ ਪਿੰਡ ਤੇ ਤੇ ਉਥੋਂ ਤੱਕ ਆਉਂਦਿਆਂ ਆਉਂਦੇ ਜਿੰਨਾ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉਥੇ ਡੇਰਾ ਬਾਬਾ ਨਾਨਕ ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚ ਆ ਕੇ ਬੁਝ ਗਈ ਸੀ ਤੇ ਇਹ ਚੀਜ਼ਾਂ ਤੇ ਹੈਗੀਆਂ ਨੇ ਸਾਨੂੰ ਇਹਦੇ ਚ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ 'ਤੇ ਧਿਆਨ ਦੇਣਾ ਪਏ ਇਹ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ 'ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਕੋਈ ਉਹ ਜੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ